ਲਓ, ਬਾਹਰਲੇ ਮੁਲਕਾਂ ਦੀ ਗੱਲ ਸੁਣ ਲਓ ਅੱਜ ਮੇਰੇ ਤੋਂ। ਤੇ ਅੱਜ ਅਸੀਂ ਛੁੱਟੀ ਹੈ ਨਾ, ਸੰਡੇ ਆ। ਬਹੁਤੇ ਲੋਕ ਸੰਡੇ ਨੂੰ ਵੀ ਕੰਮ ਕਰਦੇ ਆ, ਬਹੁਤੇ ਨਹੀਂ ਕਰਦੇ। ਜਿਵੇਂ ਮੈਂ ਆ, ਮੈਂ ਸੰਡੇ ਨੂੰ ਕੰਮ ਕਰਦੀ ਹੁੰਦੀ ਹਾਂ। ਅੱਜ ਮੇਰਾ ਪਹਿਲਾ ਸੰਡੇ ਆ ਬਹੁਤ ਲੰਮੇ ਸਮੇਂ ਬਾਅਦ ਜਿਹੜੇ ਮੈਨੂੰ ਛੁੱਟੀ ਆ ਨਾ, ਤਾਂ ਮੈਂ ਸਾਰੀਆਂ ਜਿੰਨੀਆਂ ਮੇਰੇ ਫਰੈਂਡ ਸਰਕਲ ਆ, ਮੈਂ ਸਾਰਿਆਂ ਨੂੰ ਕਾਲ ਕੀਤੀ ਵੀ ਆ ਜਾਓ, ਆਪਾਂ <laughs> ਬਾਹਰ ਚੱਲੀਏ, ਕਿਤੇ ਘੁੰਮਣ ਚੱਲੀਏ ਹੈ ਨਾ, ਜਾਂ ਆਪਾਂ ਟਾਊਨ ਚੱਲੀਏ, ਕਿਤੇ ਵੀ ਚੱਲੀਏ ਹੈ ਨਾ, ਤੇ ਵੀ ਥੋੜ੍ਹੀ ਆਊਟਿੰਗ ਜਿਹੀ ਹੋ ਜੂਗੀ। ਇੰਨੇ ਦਿਨਾਂ ਦਾ ਕੰਮ, ਕੰਮ ਤੋਂ ਘਰ, ਕੰਮ ਤੋਂ ਘਰ, ਅੱਕੇ ਪਏ ਆ। ਤੇ ਸੱਚ ਮੰਨਿਓ, ਅੱਜ ਸਾਰੇ ਕੰਮਾਂ ਤੇ ਆ, ਸਾਰੇ ਬਿਜੀ ਆ, ਕਿਸੇ ਕੋਲ ਟਾਈਮ ਨਹੀਂ ਗਾ। ਤੇ ਮੈਂ ਹੁਣ ਇਕੱਲੀ ਆਰਾਮ ਨਾਲ ਬੈਠੀ ਆ ਘਰੇ। ਮੈਂ ਤਿਆਰ ਤੁਰ ਹੋ ਗਈ ਤੇ ਹੇਅਰ ਵਾਸ਼ ਕਰਨੇ ਸੀ, ਹੇਅਰ ਵਾਸ਼ ਕੀਤੇ, ਤੇ ਫਿਰ ਹੁਣ ਮੇਰੇ ਕੋਲ ਕੋਈ ਕੰਮ ਹੈ ਨਹੀਂ, ਕੋਈ ਨਾਲ ਜਾਣ ਲਈ ਬਾਹਰ ਹੈ ਨਹੀਂ, ਤੇ ਹੁਣ ਮੈਂ ਬੈਠੀ ਹਾਂ ਆਰਾਮ ਨਾਲ। ਕਹਿਣ ਦਾ ਮਤਲਬ ਇਹ ਆ ਵੀ ਹਰ ਇੱਕ ਬੰਦਾ ਇੱਥੇ ਇੰਨਾ ਬਿਜੀ ਆ, ਜ਼ਿੰਦਗੀ ਇੱਥੇ ਐਂ ਭੱਜਦੀ ਆ। ਤੇ ਹੁਣ ਜੇ ਆਪਾਂ ਪੰਜਾਬ 'ਚ ਹੁੰਦੇ, ਲਾ ਲਓ ਹਿਸਾਬ ਹਨਾ, ਪੰਜਾਬ 'ਚ ਹੁੰਦੇ ਆਪਾਂ ਵਿਹਲੇ ਹੁੰਦੇ, ਆਪਾਂ ਕਿਸੇ ਨੂੰ ਕਹਿੰਦੇ ਵੀ ਸਾਡੇ ਘਰੇ ਆ ਜਾਓ, ਜਾਂ ਅਸੀਂ ਤੁਹਾਡੇ ਘਰੇ ਚੱਲ ਜਾਂਦੇ ਹਾਂ, ਜਾਂ ਆਪਾਂ ਕਿਤੇ ਬਾਹਰ ਚੱਲ ਜਾਂਦੇ ਹਾਂ ਹਨਾ, ਤਾਂ ਆਰਾਮ ਨਾਲ ਆਪਾਂ ਨੂੰ ਵਾਧੂ ਜਾਣੇ ਮਿਲ ਜਾਂਦੇ ਆ, ਚਾਹੇ ਉਹ ਰਿਸ਼ਤੇਦਾਰ ਹੋਣ, ਚਾਹੇ ਆਪਣਾ ਫਰੈਂਡ ਸਰਕਲ ਹੋਵੇ। ਪਰ ਇੱਥੇ ਕਿਸੇ ਨੂੰ ਕੋਈ ਨਹੀਂ ਮਿਲਦਾ। ਹੁਣ ਜੇ ਮੈਂ ਕਿਸੇ ਨੂੰ ਫੋਨ ਕਰਾਂ ਵੀ ਆ ਜਾਓ ਹਨਾ, ਸਾਡੇ ਘਰ ਆ ਜਾਓ, ਤੇ ਕਿਸੇ ਕੋਲ ਟਾਈਮ ਹੀ ਨਹੀਂ, ਕਿੱਥੋਂ ਆਉਣਾ ਕਿਸੇ ਨੇ। ਮੇਰੀ ਛੁੱਟੀ ਇੱਦਾਂ ਹੀ ਖਰਾਬ ਹੋ ਗਈ। ਹੁਣ ਛੇ ਵੱਜ ਗਏ ਸ਼ਾਮ ਦੇ ਤੇ ਆਰਾਮ ਨਾਲ ਬੈਠੀ ਹੋਈ ਹਾਂ ਸੋਫੇ ਦੇ ਉੱਤੇ, ਤੇ ਕਦੀ ਫੋਨ ਚਲਾ ਲੈਂਦੀ ਹਾਂ, ਕਦੀ ਟੀ ਵੀ ਲਾ ਲੈਂਦੀ ਹਾਂ, ਟੀ ਵੀ ਬੰਦ ਕਰ ਦਿੰਦੀ ਹਾਂ। ਤੇ ਹੁਣ ਸੋਚਦੀ ਹਾਂ ਕਿ ਇੱਥੇ ਕਿਤੇ ਬਾਹਰ ਹੀ ਗੇੜਾ ਦੇ ਬਾਹਰ ਹੀ ਗੇੜਾ ਦੇ ਕੇ ਫਿਰ ਅੰਦਰ ਆ ਜਾਂਦੀ ਹਾਂ, ਕਿਉਂਕਿ ਆਹ ਜਿਹੜੀਆਂ ਕੰਧਾਂ ਦੇਖ ਦੇਖ ਕੇ ਵੀ ਬੰਦਾ ਬੋਰ ਹੋ ਜਾਂਦਾ। ਜਦੋਂ ਕੰਮ ਕੰਮ ਤੋਂ ਘਰ ਕੰਧਾਂ ਦੇਖੀ ਜਾਂਦਾ ਬੰਦਾ ਆਪਦੇ ਘਰ ਦੀਆਂ, ਬੰਦਾ ਬੋਰ ਹੋ ਜਾਂਦਾ ਇੱਥੇ। ਹੁਣ ਜਿਹੜੇ ਤਾਂ ਲੋਕ ਪੰਜਾਬ 'ਚ ਬੈਠੇ ਆ, ਉਹ ਤਾਂ ਬਾਹਰ ਆਉਣ ਲਈ ਤਰਸੇ ਪਏ ਆ ਵੀ ਅਸੀਂ ਛੇਤੀ ਬਾਹਰ ਵਗ ਜਾਈਏ, ਛੇਤੀ ਬਾਹਰ ਵਗ ਜਾਈਏ, ਉੱਥੇ ਅਸੀਂ ਵਧੀਆ ਵਧੀਆ ਵੀਡੀਓ ਬਣਾਈਏ, ਫੋਟੋਆਂ ਬਣਾਈਏ, ਚਾਰ ਪੈਸੇ ਕਮਾਈਏ, ਮਿਹਨਤ ਕਰੀਏ ਹੈ ਨਾ। ਜਿੱਦਾਂ ਹੁਣ ਅਸੀਂ ਆ, ਅਸੀਂ ਹਫ਼ਤੇ 'ਚ ਇੱਕ ਦਿਨ ਤਿਆਰ ਹੋ ਕੇ ਫੋਟੋ ਪਾ ਦਿੰਦੇ ਹਾਂ ਤੇ ਸਾਰਿਆਂ ਨੂੰ ਲੱਗਦਾ ਵੀ ਇਹ ਤਾਂ ਬਹੁਤ ਮੌਜਾਂ ਕਰਦੇ ਨੇ, ਇਹ ਤਾਂ ਬਹੁਤ ਐਸ਼ ਆ, ਇੱਦਾਂ ਉੱਦਾਂ। ਤੇ ਮੋਸਟਲੀ ਲੋਕੀ ਆਪਣਾ ਹਾਰਡ ਵਰਕ ਇੱਥੇ ਨਹੀਂ ਦਿਖਾਉਂਦੇ ਹੈ ਨਾ, ਤੇ ਤਾਂ ਕਰਕੇ ਉੱਥੇ ਪੰਜਾਬ 'ਚ ਲੱਗਦਾ ਵੀ ਅਸੀਂ ਬਾਹਰ ਆ ਜਾਈਏ, ਬਾਹਰ ਆ ਜਾਈਏ। ਤੇ ਪਰ ਜਦੋਂ ਇੱਥੇ ਕੰਮਾਂ ਤੋਂ ਆ ਕੇ ਥੱਕ ਟੁੱਟ ਜਾਈਦਾ, ਅੱਕ ਜਾਈਦਾ, ਪੂਰਾ ਟਾਇਰਡ ਹੋ ਜਾਈਦਾ, ਉਦੋਂ ਐਂ ਲੱਗਦਾ ਛੱਡ ਕੇ ਭਾਜੋ, ਪੰਜਾਬ ਚੱਲੋ, ਪੰਜਾਬ ਚੱਲਦੇ, ਇੱਥੇ ਕੀ ਆ ਹਨਾ। ਉਦੋਂ ਕਈ ਵਾਰ ਬੰਦਾ ਬਾਥਰੂਮ 'ਚ ਇਕੱਲਾ ਜਾ ਕੇ ਰੋਂਦਾ, ਕਿਉਂਕਿ ਕਿਸੇ ਦੇ ਸਾਹਮਣੇ ਤਾਂ ਰੋ ਵੀ ਨਹੀਂ ਸਕਦਾ ਤੇ ਲੋਕੀ ਸਮਝਣਗੇ ਡਰਾਮੇ ਕਰਦੇ ਆ ਹਨਾ। ਕਈ ਵਾਰ ਤਾਂ ਇਹੋ ਜਿਹੇ ਹਾਲਾਤ ਹੋ ਜਾਂਦੇ ਆ ਬਾਹਰਲਿਆਂ ਦੇ ਵੀ। ਬਾਕੀ ਚਲੋ ਐਨੀਵੇ ਹੈ ਨਾ, ਆਪਾਂ ਤਾਂ ਚੱਲੇ ਆ ਕੰਮ ਤੇ, ਉਹ ਕੰਮ ਤੇ, ਓਹੋ, ਆਪਾਂ ਤਾਂ ਚੱਲੇ ਆ ਬਾਹਰ ਥੋੜ੍ਹਾ ਇੱਥੇ ਰੋਡ ਤੇ ਪਾਰਕ 'ਚ ਘੁੰਮ ਘੰਮ ਕੇ ਆਉਂਦੇ ਹਾਂ। ਤੇ ਬਾਕੀ ਜਿਨ੍ਹਾਂ ਨੇ ਵੀਡੀਓ ਦੇਖੀ, ਵੀਡੀਓ ਸੁਣੀ, ਤੁਹਾਡਾ thank you, ਧੰਨਵਾਦ।
ਤੇ ਬਾਕੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਮੇਰੀ ਵੀਡੀਓ ਨੂੰ, ਕਿਉਂਕਿ ਮੇਰਾ ਪੇਜ ਇਹ ਖੜਾ ਤੇ ਬਹੁਤ ਸਲੋ ਚੱਲ ਰਿਹਾ। ਪਹਿਲਾਂ ਇਹ ਬਹੁਤ ਫਾਸਟ ਚੱਲਦਾ ਹੁੰਦਾ ਸੀਗਾ। ਜੇ ਤੁਸੀਂ ਸ਼ੇਅਰ ਕਰ ਸਕਦੇ ਹੋ ਵੀਡੀਓ ਤਾਂ ਕਰ ਦਿਓ, ਕਿਉਂਕਿ ਸ਼ੇਅਰ ਕਰਨ ਦਾ ਕੋਈ ਵੀ ਪੈਸਾ ਨਹੀਂ ਲੱਗਦਾ। ਸੋ ਤੁਹਾਡਾ ਸਾਰਿਆਂ ਦਾ ਧੰਨਵਾਦ, thank you ਮੈਨੂੰ ਸੁਣਨ ਦੇ ਲਈ। ਜਿਉਂਦੇ ਰਹੋ, ਬਸਦੇ ਰਹੋ, ਹੱਸਦੇ ਰਹੋ, ਖੁਸ਼ ਰਹੋ।